ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਪ੍ਰੈਗਨੈਂਟ ਤੋਂ ਲੈਕਟੇਟਿੰਗ ਦੇ ਵਿੱਚ ਜਦੋਂ ਅਸੀਂ ਲੇਡੀਜ਼ ਨੂੰ ਕਨਵਰਟ ਕਰਦੇ ਹੈਗੇ ਆ, migrate ਕਰਦੇ ਹਾਂ, ਤਾਂ ਜਿਹੜੀ ਇੱਕ ਸਮੱਸਿਆ ਆ ਰਹੀ ਹੈਗੀ ਹੈ ਕੁੜੀਆਂ ਨੂੰ ਕਿ ਉਹ show ਨਹੀਂ ਹੁੰਦੇਗੀ। ਤਾਂ ਉੱਪਰ ਤੁਸੀਂ ਦੇਖ ਸਕਦੇ ਹੋ, ਬੈਨੀਫਿਸ਼ਰੀ ਦੇ ਉੱਪਰ ਜਿਹੜਾ ਐਕਟੀਵਿਟੀ ਦੇ ਵਿੱਚ ਇੱਕ ਇੱਕ ਜਿਹੜਾ ਸਾਈਨ ਆ ਰਿਹਾ ਹੈਗਾ ਰੈੱਡ ਕਲਰ ਦਾ, ਤਾਂ ਤੁਸੀਂ ਉਹਨੂੰ ਕਲਿੱਕ ਕਰਕੇ ਦੇਖਣਾ ਕਿ ਸਮੱਸਿਆ ਆ ਕੀ ਰਹੀ ਹੈ। ਸੋ ਉੱਪਰ ਕਲਿੱਕ ਕਰਾਂਗੇ ਤੇ ਇੱਥੇ ਜਿਹੜਾ ਐਕਟੀਵਿਟੀ ਦੇ ਨੀਚੇ ਜਿਹੜਾ ਆ ਇਹ ਲਿਖਿਆ ਆ ਰਿਹਾ ਹੈਗਾ ਕਿ "Only five beneficiary allowed with one mobile number", ਵੀ ਇੱਕ ਮੋਬਾਈਲ ਨੰਬਰ ਦੇ ਨਾਲ ਅਸੀਂ ਘੱਟੋ ਘੱਟ ਜਿਹੜਾ ਆ ਪੰਜ ਬੈਨੀਫਿਸ਼ਰੀ, ਸਿਰਫ ਪੰਜ ਪੰਜ ਬੈਨੀਫਿਸ਼ਰੀ ਜਿਹੜੇ ਆ, ਉਹਨਾਂ ਨੂੰ ਆਪਾਂ ਇੱਕ ਮੋਬਾਈਲ ਦੇ ਨਾਲ ਰਜਿਸਟਰਡ ਕਰ ਸਕਦੇ ਹਾਂ, ਇਸ ਤੋਂ ਵੱਧ ਨਹੀਂ, ਠੀਕ ਹੈ। ਸੋ ਇੱਥੇ ਇਹਨਾਂ ਦੀ ਜਿਹੜੀ ਇਹ ਸਮੱਸਿਆ ਆ ਰਹੀ ਸੀ ਕਿ ਬੈਨੀਫਿਸ਼ਰੀ ਜਿਹੜਾ ਉਹ ਜਦੋਂ ਲੈਕਟੇਟਿੰਗ 'ਚ ਕਰਦੇ ਆ ਤਾਂ show ਨਹੀਂ ਹੁੰਦਾ, ਠੀਕ ਹੈ। ਜਦੋਂ ਤੁਹਾਨੂੰ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਜਿਹੜਾ ਐਕਟੀਵਿਟੀ ਲਿਸਟ ਦੇ ਵਿੱਚ ਜਾ ਕੇ ਚੈੱਕ ਕਰਨਾ ਵੀ ਉਹਦੇ ਨੀਚੇ ਜਿਹੜੀ ਕਿਹੜੀ ਲਾਈਨ ਲਿਖੀ ਆ ਰਹੀ ਹੈ, ਉਹਦੇ ਨਾਲ ਸੰਬੰਧਿਤ ਤੁਸੀਂ ਹੱਲ ਕਰ ਦੇਣਾ। ਮਤਲਬ ਹੁਣ ਜੇਕਰ ਅਸੀਂ ਦੁਬਾਰਾ ਇਸ ਲੈਕਟੇਟਿੰਗ ਮਦਰ ਦਾ ਰਜਿਸਟ੍ਰੇਸ਼ਨ ਕਰਦੇ ਹਾਂ ਤਾਂ ਇੱਥੇ ਸਾਨੂੰ ਅਲੱਗ ਤੋਂ ਇੱਕ ਮੋਬਾਈਲ ਨੰਬਰ ਜਿਹੜਾ ਉਹ ਯੂਜ਼ ਕਰਨਾ ਪਊਗਾ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਚੈੱਕ ਕਰ ਲੈਣਾ, ਕਈ ਵਾਰੀ ਨੇਮ ਦੀ ਪ੍ਰੋਬਲਮ ਹੁੰਦੀ ਹੈ, ਡੇਟ ਆਫ ਬਰਥ the problem ਹੁੰਦੀ ਹੈ ਜਾਂ ਮੋਬਾਈਲ ਨੰਬਰ ਦੀ, ਠੀਕ ਹੈ। ਇਹਦੇ ਨਾਲ ਤੁਹਾਡੀ ਜਿਹੜੀ ਬੈਨੀਫਿਸ਼ਰੀ ਆ ਉਹ show ਨਹੀਂ ਹੁੰਦੀ, ਠੀਕ ਹੈ। ਐਕਟੀਵਿਟੀ ਦੇ ਵਿੱਚ ਜਾ ਕੇ, ਐਕਟੀਵਿਟੀ ਲਿਸਟ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਲੈਣਾ ਵੀ ਸਮੱਸਿਆ ਜਿਹੜੀ ਉਹ ਕੀ ਹੈਗੀ ਆ। ਸੋ ਇਹ ਸੀ ਅੱਜ ਦੀ ਗੱਲਬਾਤ। ਜੇ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।